ਵੈਰ ਮੈਂ ਦੇਖਦਾ ਮੈਂ ਨੇ ਫੋਨ ਕਰਾ ਸਰ ਨੇ ਮੇਰੇ ਸਾਹ ਬਹੁਤ achhi tarah baat kari ਉਹਨਾਂ ਕੋਈ ਬਾਤ ਨਹੀਂ ਆਪ ਕੀਤਾ ਉਹਨਾਂ ਦੇ ਬਾਤ ਮੈਂ ਕਹਿੰਦਾ ਇਹ ਬਾਹਰੀ ਟਾਂਗ ਹੈ ਕਹਿੰਦੇ ਨਹੀਂ ਇਹ ਬੈਪੜੀ ਟਾਂਗ ਹੈ ਇਹੀ ਲਗਾਓ ਭਾਈ ਹਾਂ ਜੀ ਬਹੁਤ ਚੰਗਾ ਬਹੁਤ ਅੱਛਾ ਪ੍ਰੋਗਰਾਮ ਹੈ ਜੀ ਇਹ ਬਹੁਤ ਅੱਛਾ ਹੈ ਆਪਣੇ ਐਕਟਿਵ ਊਮਨ ਦੀ ਜਿਹੜੀ ਮੈਡਮ ਜੀ ਨੇ ਹਰਲੀਨ ਕੌਰ ਜੀ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਵਡੀਆਂ ਉਮਰਾਂ ਕਰ ਦੇਣ ਤਾਂ ਜੋ ਅੱਗੇ ਵੀ ਸੇਵਾ ਕਰੀ ਜਾਣ ਬਈ ਤਾਂ ਐਕਟਿਵ ਊਮਨ ਇਸਸ ਦਾ ਨਕਲੀ ਹੰਗਾ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਦੇਖੋ ਇਹ ਮਾਨਵਤਾ ਦੀ ਭਲਾਈ ਦੇ ਲਈ ਐਕਟਿਵ ਹਿਊਮਨ ਸੰਸਥਾ ਜਿਹੜੀ ਹੈ ਇਸ ਵੇਲੇ ਕੰਮ ਕਰ ਰਹੀ ਹੈ ਹਰਲੀਨ ਜੀ ਬਹੁਤ ਇੱਕ ਇੱਕ ਤਰ੍ਹਾਂ ਦੀ ਆਇਰਨ ਲੇਡੀ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਖਾਲੀ ਪੰਜਾਬ ਚ ਨਹੀਂ ਹਿਮਾਚਲ ਚ ਵੀ ਹੋ ਰਿਹਾ ਹੁਣ ਅਸੀਂ ਪੰਚਕੂਲਾ ਵੀ ਕਵਰ ਕਰਾਂਗੇ ਅੱਗੇ ਸਾਰਾ ਹਰਿਆਣਾ ਵੀ ਕਵਰ ਕਰਾਂਗੇ ਮਤਲਬ ਜਿੰਨਾ ਕਿ ਸਾਡੇ ਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਭਲਾ ਹੋ ਸਕੇਗਾ ਲੋਕਾਂ ਦਾ ਹੋ ਹੋਏਗਾ ਤੇ ਹਰਲੀਨ ਜੀ ਬਹੁਤ ਹੀ ਚੰਗਾ ਔਰ ਨੇਕ ਕੰਮ ਕਰ ਰਹੇ ਨੇ ਬਹੁਤ ਸਟਰੋਂਗ ਕਮਿਟਡ ਨੇ ਜੀ ਸਾਡੀ ਜੀ ਜੀ ਤੁਹਾਡੇ ਬਾਰੇ ਐਕਟਿਵ ਔਮਨ ਹਾਂ ਜੀ ਸਰ ਇਹ ਤੁਮ ਲੱਗਦਾ ਹੈ ਕਿ ਕਿਵੇਂ ਲੱਗ ਰਿਹਾ ਕੰਫਰਟੇਬਲ ਲੱਗ ਰਿਹਾ ਜੀ ਪਹਿਲਾਂ ਮੇਰੇ ਜੈਪ ਫੁੱਟ ਸੀ ਜੈਪ ਫੁੱਟ ਦੇ ਕੰਪੈਰੀਜ਼ਨ ਕੰਫਰਟੇਬਲ ਹੈ ਜੀ ਪਹਿਲਾਂ ਤੇ ਹੁੰਦੇ ਵਿੱਚ ਕਿੰਨਾ ਫਰਕ ਚੱਲਣ ਚ ਕੰਫਰਟੇਬਲ ਕਾਫੀ ਜ਼ਿਆਦਾ ਹੈ ਇਸ ਦਾ ਤਾਂ ਪਤਾ ਹੀ ਨਹੀਂ ਲੱਗਦਾ ਜਦੋਂ ਕੰਪੈਰੀਜ਼ਨ ਬਿਲਕੁਲ ਹੀ ਪਤਾ ਨਹੀਂ चंगा महसूस कर रहे हैं बिल्कुल हाँ जी इस काम में कि देख रहा हूँ बढ़िया काम है बहुत बढ़िया प्रॉब्लम है हाँ करना चाहिए तो होगा करना होगा लोगों ने आप कहाँ से भिवानी से भिवानी से हरियाणा आपकी दोनों लेग्स लगी हैं हाँ जी कैसा महसूस हो रहा है बहुत बढ़िया फील हो रहा है सर अच्छा महसूस हो रहा है हाँ जी सर पहले कैसा महसूस पहले

ਬਿਹਤ ਸ਼ਲਾਗਾ ਯੋਗ ਕੰਮ ਕੀਤਾ ਜਾ ਰਿਹਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ ਅੰਘੇਣਾ ਦੇ ਲਈ ਇਹ ਬਹੁਤ ਜ਼ਬਰਦਸਤ ਇਹ ਕੰਮ ਹੈ ਦੇਖ ਸਕਦੇ ਹੋ ਕਿੰਨੀ شدت ਪਿਆਰ ਤੇ ਮੁਹੱਬਤ ਦੇ ਨਾਲ ਇਹ ਜਿਹੜੇ ਨੇ ਲੈਗਸ ਪਹਿਨਾਈਆਂ ਜਾ ਰਹੀਆਂ ਨੇ ਐਕਟਿਵ ਹੁਮਨ ਹੈ ਸੰਸਥਾ ਹੈ ਦੇਖ ਸਕਦੇ ਹੋ ਤਸਵੀਰਾਂ ਨੇ ਗੱਲਬਾਤ ਕਰ ਲੈਣੀ ਆ ਅ ਬਜ਼ੁਰਗੋ ਕਿੱਥੋਂ ਆਏ ਹੋ ਮੈਂ ਰਾਜਪੁਰੂ ਤੋਂ ਆਂ ਜੀ ਰਾਜਪੁਰੂ ਹਾਂ ਜੀ ਪਹਿਲਾਂ ਲਾਈ ਹੈ ਇਸ ਤਰੀ ਲੱਗਾ ਹਾਂ ਮੈਨੂੰ ਕੱਢ ਨੂੰ ਕਟ ਕਰ 35 ਸਾਲ ਹੋ ਗਏ ਲਵਾਉਂਦੇ ਲੱਤਾਂ ਲੇਕਿਨ ਲੱਗਦਾ ਸੈਟ ਨਹੀਂ ਬੈਠਦੀਆਂ ਕੋਈ ਵੀ ਮਤਲਬ ਇਹ ਹੈ ਕਿ 2 ਮਹੀਨੇ ਤੋ ਠੀਕ ਚਲਤੀ ਹੈ 3 ਮਹੀਨੇ ਉਸ ਵਕਤ ਗਰਮੀਆਂ ਮੇ ਖੁੱਲ ਜਾਂਦੀ ਹੈ ਆਪਣੇ ਆਪਣੇ ਖੁੱਲ ਜਾਂਦੀ ਹੈ ਫਿਰ ਉਹ ਡਿਫਿਕਲਟੀ ਪੈਦਾ ਹੋ ਜਾਂਦੀ ਹੈ ਤਕਲੀਫ ਦੇਤੀ ਹੈ ਐਸੇ ਹੁੰਦਾ ਹੈ ਮਤਲਬ ਆ ਮੈਨੇ ਇਨਕਾ ਸੁਨਾ ਥਾ ਐਕਟ ਹਿਊਮਨ ਵਰਡ ਹਿਊਮਨ ਕਾ ਸੁਨਾ ਤੋ ਮੋਬਾਈਲ ਮੇਂ ਦੇਖ ਰਹਾ ਮੈਨੇ ਫੋਨ ਕਰਿਆ ਸਰ ਨੇ ਮੇਰੇ ਸਾਹ ਬਹੁਤ ਅਚੀ ਤਰ੍ਹਾਂ ਬਾਤ ਕਰੀ ਉਹਨਾਂ ਕੋਈ ਬਾਤ ਨਹੀਂ ਆਪ ਕੀਟਾ ਹੁੰਦੇ ਬਾਤ ਮੈਂ ਕਹਾ ਇਹ ਬਾਹਰੀ ਟਾਂਗ ਹੈ ਕਹਦੇ ਨਹੀਂ ਇਹ ਬੜੀ ਹਟਾਂਗੇ ਇਹੀ ਲਗਾਉਗੇ ਮੈਨੇ ਹੁਣ ਸੇ ਕੰਸਲਟ ਕਰਕੇ ਇਨਸੇ ਫਿਰ ਟਾਈਮ ਲੈ ਕੇ ਇਹਾ ਮੈਂ ਆਇਆ ਔਰ ਮੇਰੇ ਬੜੀ ਖੁਸ਼ੀ ਹੋਈ ਇਹਾ ਆ ਕੇ ਮੈਨੇ ਦੇਖੋ ਕਿੰਨਾ ਕਿੰਨਾ ਸ਼ਿਲਾਗਾ ਯੋਗੇ ਕਦਮ ਹੈ ਕਿਉਂਕਿ ਮਾਨਵਤਾ ਦੀ ਭਲਾਈ ਦੇ ਲਈ ਕੰਮ ਹੈ ਹਾਂਜੀ ਬਹੁਤ ਚੰਗਾ ਬਹੁਤ ਅੱਛਾ ਪ੍ਰੋਗਰਾਮ ਹੈ ਜੀ ਇਹ ਮਤਲਬ ਕਿ ਅੱਛਾ ਆਪਣੇ ਅਟੈਕਟ ਵੂਮਨ ਦੀ ਜਿਹੜੀ ਮੈਡਮ ਜੀ ਨੇ ਹਰਲੀਨ ਕੋਰ ਜੀ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਵੱਡੀਆਂ ਉਮਰਾਂ ਕਰ ਦੇਣ ਤਾਂ ਜੋ ਅੱਗੇ ਵੀ ਸੇਵਾ ਕਰੀ ਜਾਣ ਬਈ ਬਹੁਤ ਵੱਡੀ ਹੈ ਬਹੁਤ ਵਧੀਆ ਗੱਲ ਕੀ ਹੈ ਕਿ ਲਾਭੋ ਰੱਬ ਉਹਨਾਂ ਨੂੰ ਵੱਡੀਆਂ ਉਮਰਾਂ ਕਰਨ ਦੀ ਤੰਦਰੁਸਤੀ ਵੀ ਬਖਸ਼ਣ ਹਾਂਜੀ ਕਹਿੰਦੇ ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਫੜਦਾ ਨਹੀਂ ਸਾਡਾ ਆਸ਼ੀਰਵਾਦ ਨਾਲ ਸਾਡਾ ਵੀ ਆਸ਼ੀਰਵਾਦ ਬਾਬਾ ਜੀ ਦਾ ਸਭ ਤੋਂ ਪਹਿਲਿਆ ਅੱਛਾ ਭਾਜੀ ਕੰਫਰਟੇਬਲ ਹੈ ਤੁਹਾਨੂੰ ਬੜੀਆ ਕਾਸੇ एमपी सर राजगढ़ जिला दूर से जी सर कम फिटिंग सही है सही है सर कोई दिक्कत नहीं कोई प्रॉब्लम नहीं है बढ़िया है हाँ। बेड वजन भी बहुत कम है बढ़िया है हाँ, बेड भी कम है चलने के अच्छी बनती है गल कर लेने भाई साहब आऊंगे घर से सर कंफर्टेबल कि नहीं है ताकि दिक्कत ना हो

इसमें क्या रहता है कि ये जो सॉकेट आप देख रहे हैं बिल्कुल भी ऐसा नहीं है कि हाथ से बनाया जाता है पूरी तरीके से मशीन के थ्रू ही प्रिंट होकर आता है इसमें जो मटेरियल यूज़ होता है बहुत ही अच्छी क्वालिटी का मटेरियल रहता है ताकि गर्मी या ठंड के वैसे मौसम से इसमें कोई फर्क नहीं पड़ता है इसमें कुछ ऐसा फूलना कम होना ऐसी कोई दिक्कत नहीं आती कोई दिक्कत नहीं ऐसी दिक्कत नहीं आती इस लाइफ की नहीं है बस इसकी लाइफ ऐसे रहती है कि पूरे की पूरी टांग नहीं नहीं तो आपका 4 ਸਾਲ 5 ਸਾਲ ਤੱਕ ਇਹੀ ਕੋਈ ਦਿੱਕਤ ਨਹੀਂ ਆਤੀ ਇਸ ਦਾ ਇਹna ਵਧੀਆ ਮਟੀਰੀਅਲ ਹਾਂ ਔਰ ਅਗਰ ਕੋਈ ਐਸੀ ਛੋਟੇ ਮੂੜੇ ਦਿੱਕਤ ਆਤੀ ਵੀ ਹੈ ਤਾਂ ਉਹ ਠੀਕ ਕੀ ਜਾ ਸਕੀ ਇਹ ਹਾਂ ਤੋਂ ਹਾਂ ਐਸੀ ਕੋਈ ਦਿੱਕਤ ਨਹੀਂ ਹੈ ਕਿਤਨੇ ਪਿਆਰ ਨਾਲ ਪਹਿਨਾਈਆਂ ਜਾਂਦੀ ਤਾਂ ਐਕਟਿਵ ਹਿਊਮਨ ਜਿਹੜੀ ਹੈ ਉਹ ਇਸ ਸੰਸਥਾ ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਦੇਖੋ ਇਹ ਮਾਨਵਤਾ ਦੀ ਭਲਾਈ ਦੇ ਲਈ ਐਕਟਿਵ ਹਿਊਮਨ ਸੰਸਥਾ ਜਿਹੜੀ ਹੈ ਇਸ ਵੇਲੇ ਕੰਮ ਕਰ ਰਹੀ ਹੈ ਤਬਜ਼ੁਰਕ ਕਹਿੰਦੇ ਹਰਲੀਨ ਮੈਮ ਨੇ ਆ ਰਾਬੋਨਾਂ ਨੂੰ ਬਹੁਤ ਲੰਬੀ ਉਮਰ ਕਰੇ ਅ ਸਰ ਤੁਸੀਂ ਕਿਵੇਂ ਦੇਖਦੇ ਹੋ ਇਸ ਸਾਡੇ ਕੰਮ ਦੇਖੋ ਇਹ ਹਰਲੀਨ ਜੀ ਬਹੁਤ ਇੱਕ ਇੱਕ ਤਰ੍ਹਾਂ ਦੀ ਆਇਰਨ ਲੇਡੀ ਖੁਦ ਆਪਣੀ ਇਸ ਡਿਸੇਬਿਲਟੀ ਦੇ ਨਾਲ ਯੂਜਨ ਤੋਂ ਬਾਅਦ ਸ਼ੀ ਡਿਸਾਈਡਡ ਕਿ ਮੈਂ ਇਹ ਕੰਮ ਕਰਨਾ ਲੋਕਾਂ ਦੀ ਸੇਵਾ ਕਰਨੀ ਹੈ ਤੇ ਆਪਣੇ ਇਸ ਉਪਰਾਲੇ ਦੇ ذریعے ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਖਾਲੀ ਪੰਜਾਬ ਚ ਨਹੀਂ ਹਿਮਾਚਲ ਚ ਵੀ ਹੋ ਰਿਹਾ ਹੁਣ ਅਸੀਂ ਪੰਚਕੂਲਾ ਵੀ ਕਵਰ ਕਰਾਂਗੇ ਅੱਗੇ ਸਾਰਾ ਹਰਿਆਣਾ ਵੀ ਕਵਰ ਕਰਾਂਗੇ ਮਤਲਬ ਜਿੰਨਾ ਕਿ ਸਾਡੇ ਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਭਲਾ ਹੋ ਸਕੇਗਾ ਲੋਕਾਂ ਦਾ ਉਹ ਹੋਏਗਾ ਤੇ ਹਰਲੀਨ ਜੀ ਬਹੁਤ ਹੀ ਚੰਗਾ ਔਰ ਨੇਕ ਕੰਮ ਕਰ ਰਹੇ ਨੇ ਬਹੁਤ ਸਟਰੋਂਗ ਲੈਡੀ ਨੇ ਔਰ ਦੇਖੋ ਮਾਨਵਤਾ ਦੇ ਭਲਾਈ ਦੇ ਲਈ ਕੰਮ ਬਿਲਕੁਲ ਬਿਲਕੁਲ ਜੀ ਮਾਨਵਤਾ ਦੀ ਸੇਵਾ ਤੋਂ ਵੱਧ ਕੀ ਤਾਂ ਹੋਰ ਕੁਝ ਹੈ ਹੀ ਨਹੀਂ ਜੀ ਤੇ ਉਸ ਲੈਡੀ ਨੇ ਇਸ ਚੀਜ਼ ਦਾ ਬੀੜਾ ਚੱਕਿਆ ਔਰ ਬਹੁਤ ਚੰਗੇ ਤਰੀਕੇ ਨੇ ਬਾਰੇ ਨੇ ਇਸ ਕੰਮ ਨੂੰ ਅਕਾਸ਼ ਨੂੰ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕੈਮਰਾ ਪਰਸਨ ਨੂੰ ਕਹੋਗੇ ਤਸਵੀਰਾਂ ਦਿਖਾ ਦੇ ਐਕਟਿਵਮੈਂਟ ਸੰਸਥਾ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰਦੇ ਨੇ ਮੁਨਖਤਾ ਆਓ ਮੁਨਖਤਾ ਦੇ ਲਈ ਹੱਥ ਮਿਲਾਈਏ ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਜਿਹੜਾ ਹੈ ਲਗਾਇਆ ਗਿਆ ਹੈ ਦੂਰ ਦੂਰ ਤੋਂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਲੋਕ ਨਹੀਂ ਉਹ ਪਹੁੰਚੇ ਹੋਏ ਨੇ ਬਹੁਤ ਜ਼ਬਰਦਸਤ ਯੂਨਿਕ ਕਿਸਮ ਦੇ ਜਿਹੜੇ ਇਹ ਅੰਗ ਨੇ ਉਹ ਲਗਾਏ ਜਾ ਰਹੇ ਨੇ ਕਾ ਕਿ ਲੋਗਾਂ ਨੂੰ ਆਪਣੀ ਜ਼ਿੰਦਗੀ ਚ ਸਰਵਾਈਵ ਕਰਨ ਦਾ ਦੁਬਾਰਾ ਮੌਕਾ ਮਿਲਿਆ ਜਾ ਸਕੇ ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸੰਜੀਕ ਕੀਤੀਆਂ ਨੇ ਐਕਟ ਹਿਊਮਨ ਸੰਸਥਾ ਲੋਜ ਹੈ ਨੇ ਤੋਂ ਉਹਨਾਂ ਵੱਲੋਂ ਇਹ ਮੁਫਤ ਨਕਲੀ ਰੰਗਾਂ ਦਾ ਕੈਂਪ ਲਗਾਇਆ ਗਿਆ ਹਰਲੀਨ ਮੈਮ ਕਹਿੰਦੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਬਜ਼ੁਰਗਾਂ ਵੱਲੋਂ ਆਸ਼ੀਰਵਾਦ ਦਿੱਤਾ ਜਾ ਰਿਹਾ ਕਿਉਂਕਿ ਅਗਰ ਤੁਸੀਂ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰੋਗੇ ਤਾਂ ਬਦਲੇ ਦੇ ਵਿੱਚ ਤੁਹਾਨੂੰ ਬਜ਼ੁਰਗਾਂ ਤੋਂ ਆਸ਼ੀਰਵਾਦ ਜਿਹੜੇ ਨੇ ਜ਼ਰੂਰ ਮਿਲਦੇ ਨੇ ਆਇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਸੰਸਥਾ ਵੱਲੋਂ ਇਹ ਯੂਨੀਕ ਕੰਮ ਕੀਤਾ ਜਾ ਰਿਹਾ ਐ ਐਕਟ ਹਿਊਮਨ ਇਹ ਸੰਸਥਾ ਦੇਖ ਸਕਦੇ ਤੁਸੀਂ ਐਕਟ ਹਿਊਮਨ ਆਓ ਮੁਖਤਲੀ ਹੱਥ ਮੜਾਈਏ ਤਾਂ ਉਹ ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਤਾਂ ਕਹਿੰਦੇ ਪੰਜਾਬ ਦੀ ਹਰਿਆਣਾ ਹਿਮਾਚਲ ਦੇ ਵਿੱਚ ਵੀ ਕੰਮ ਕੀਤਾ ਜਾ ਰਿਹਾ ਹੈ ਇਹ ਜਸਤ ਵੱਡੇ ਲੈਵਲ ਤੇ ਕੰਮ ਕੀਤਾ ਜਾ ਰਿਹਾ ਆਪਣੇ ਆਪ ਦੇ ਬੱਚੇ ਬਿਹਦੇ ਸ਼ਲਾਘਾਯੋਗ ਇਹ ਕਦਮ ਧੰਨਵਾਦ